ਉਹ ਜੱਟ ਤਾਂ ਲੱਖਾਂ ਦਾ ਸੀ, ਤੇਰੀ ਆਸ਼ਕੀ ਨੇ ਸਾਧ ਬਣਾਤਾ। ਸਾਹਿਬਾ ਮਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਵਾਤਾ। ਉਹ ਕਿਵੇਂ ਆ ਭਾਬੀਏ?
ਆਏ ਹਾਏ ਵੇ ਨਪੁੱਤਿਆਂ ਦੇ ਵੇ, ਲੱਤਾਂ ਤੋੜਤੀਆਂ।
ਲੱਤਾਂ ਟੁੱਟ ਗਈਆਂ? ਲੈ ਲੋਟ ਕਰ ਦੇਣਾ ਭਾਬੀਏ, ਗੱਲ ਕਿਹੜੀ ਕਰਦੀ ਏ?
ਭਾਬੀ। ਸਾਰਾ ਪਿੰਡ ਤਾਂ ਮੈਨੂੰ ਚਾਚੀ ਕਹਿੰਦਾ ਹੈ। ਮੈਂ ਤੇਰੀ ਭਾਬੀ ਕਿਵੇਂ ਲੱਗੀ?
ਤਾਂ ਸੋਹਣੀ ਬਹੁਤ ਐ, ਤਾਂ ਕਰਕੇ ਭਾਬੀ ਲੱਗੀ, ਹੋਰ ਕਿਉਂ ਲੱਗੀ? ਪਿੰਡ ਪੁੱਛਦੀ ਐ?
ਹਾਂ।
ਪਿੰਡ ਤੇਰੇ ਨਾਲ ਗਵਾਂਢ ਚ ਤਾਂ ਪਿੰਡ ਐ ਮੇਰਾ।
ਅੱਛਾ ਅੱਛਾ ਅੱਛਾ।
ਤੇਰਾ ਪਿੰਡ ਇੱਥੇ ਤੇ ਮੇਰਾ ਪਿੰਡ ਇੱਥੇ।
ਵੇ ਕਿਹੜਾ ਪਿੰਡ ਆ ਤੇਰਾ?
ਲੈ, ਪਿੰਡ ਪੁੱਛਦੀ ਐ?
ਮੇਰੇ ਪਿੰਡ ਦਾ ਤਾਂ ਤੂੰ ਹੈ ਹੀ ਨਹੀਂ।
ਆਸ਼ਕਾਂ ਦਾ ਕੋਈ ਪਿੰਡ ਹੁੰਦਾ ਹੈ? ਤੇਰੇ ਨਾਲ ਦਾ ਪਿੰਡ ਹੈ।
ਮੇਰੇ ਪਿਓ ਦਾ ਸਾਲਾ ਆਸ਼ਕ ਟੱਟੂ ਲੱਗਦਾ। ਹਾਂ ਦੱਸ ਕੀ ਆਦਾ?
ਤੇ ਕਿਹੜਾ
ਨਹੀਂ ਮੈਂ ਮੱਚ ਜਾ। ਅੱਛਾ ਆਸ਼ਕ ਹੈ।
ਹੋਰ? ਲੈ ਹੁਣ ਐ ਕਹਾਉਣੀ ਐ ਤੂੰ ਤਾਂ ਮੂੰਹ। ਤੈਨੂੰ ਪਤਾ ਹੀ ਲੱਗਿਆ।
ਕਿਹਦਾ ਕੋਸਾ ਤੂੰ?
ਮੈਂ ਮੁੰਡਾ ਤਾਂ ਬਾਣੀਆਂ ਦਾ ਸੀ।
ਅੱਛਾ।
ਪਰ ਰਹਿਣੀ ਬਹਿਣੀ ਤਾਂ ਮੇਰੀ ਨਵਾਬਾਂ ਵਾਲੀ ਹੈ ਨਾ।
ਬੱਲੇ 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 ਬੱਲੇ, ਫਿਰ ਮੈਥੋਂ ਕੀ ਭਾਲਦਾ ਤੂੰ?
ਲੈ ਦੱਸਣਾ ਪਊਗਾ ਹਜੇ?
ਦੱਸ।
ਮੈਂ ਸੁਣਿਆ ਵੀ ਰੰਨਾਂ ਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਐ।
ਅੱਛਾ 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 ਅੱਛਾ, ਹੁਣ ਤੂੰ ਚਲਿੱਤਰ ਪੁੱਛਦਾ ਹੈ ਵੀ ਤਿੰਨ ਸੌ ਪੈਂਹਠ ਚਲਿੱਤਰ
ਹਾਂ। ਨਾਰ ਦੇ।
ਮੇਰੇ ਪਿਓ ਦਾ ਸਾਲਾ ਆਸ਼ਕ ਟੱਟੂ ਲੱਗਦਾ ਹੈ। ਹਾਂ ਦੱਸ ਕੀ ਆਦਾ ਸੀ?
ਉਹ ਮੈਂ ਤਾਂ ਭਾਬੀ ਐਂ ਕਹਿੰਦਾ ਸੀ ਵੀ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ।
ਹੂੰ। ਹੂੰ। ਅੱਛਾ, ਤੂੰ ਚਲਿੱਤਰ ਪੁੱਛਦਾ ਹੈ।
ਹਾਂ, ਵੀ ਹੈਗੇ ਹੁੰਦੇ ਐ ਕਿ ਨਹੀਂ?
ਚੁੱਪ ਕਰਕੇ ਮੋਟਰਸਾਈਕਲ ਦੇ ਮਾਰ ਕਿੱਕ ਤੇ ਡੰਡੀ ਰਗੜ, ਮੈਥੋਂ ਧਨੇਸੜੀ ਨਾ ਲੈ ਲਈ, ਮੈਂ ਤੈਨੂੰ ਮੈਂ ਦੱਸਾਂ। ਆਪਦਾ ਕੰਮ ਕਰ।
ਕੋਈ ਨਹੀਂ, ਕੋਈ ਨਹੀਂ।
ਹਾਂ, ਕੰਮ ਕਰ ਆਪਦਾ, ਤਰੋਹ ਮਰ।
ਉਹ ਛੱਡਿਆ ਨਾ ਭਰੀ ਤੇਰੀ ਘਰੇ।
ਬਸ ਤੁਰਦਾ ਬਣ, ਠਿੱਬਾ ਛਿੱਤਰ ਦੀ ਦਾ।
ਚੱਲ ਫੇਰ ਮਿਲੂਈ ਕਦੇ, ਉਹਦੇ ਪੁੱਛਾਂਗੇ। ਆਸ਼ਕ ਨਾ ਜਾਣੀ, ਤਿੰਨ ਸੌ ਪੈਂਹਠ ਚਲਿੱਤਰ ਕੀ ਹੁੰਦੇ ਆ, ਇਹ ਤਾਂ ਮੈਂ ਤੈਨੂੰ ਪੁੱਛ ਕੇ ਰਹੂੰਗਾ। ਮੈਨੂੰ ਵੀ ਸੇਠਾਂ ਦਾ ਮੁੰਡਾ ਨਾ ਜਾਣੀ ਜੇ ਮੈਂ ਤੈਨੂੰ ਨਾ ਪੁੱਛਿਆ।
ਓਹੋ, ਇਹਦਾ ਬੇੜਾ ਬਹਿ ਜੇ, ਰਾਹ ਹੀ ਭੁੱਲ ਗਈ ਸੀ ਮੈਂ ਤਾਂ, ਜਾਣਾ ਇੱਧਰ ਸੀ, ਇੱਧਰ ਮੁੜ ਗਈ। ਉਹ ਬੇਗੋ ਹੀ ਸੀ ਜਿਹੜੀ ਇੰਦਰ ਬਾਣੀਏ ਪਿੱਛੇ ਨਹਿਰ 'ਚ ਛਾਲ ਮਾਰ ਕੇ ਮਰ ਗਈ ਸੀ। ਮੇਰੇ ਚੱਟੇ ਹੋਏ ਤਾਂ ਦਰਖਤ ਹਰੇ ਨਹੀਂ ਹੋਏ। ਤੈਨੂੰ ਤਾਂ ਮੈਂ ਦੱਸੂਗੀ ਮੇਰੇ ਪਿਓ ਦਾ ਸਾਲਿਆ, ਟਾਈਮ ਆਉਣ ਦੇ। ਤਿੰਨ ਸੌ ਪੈਂਹਠ ਚਲਿੱਤਰ ਨਪੁੱਤਿਆਂ ਦਾ ਸਾਰੇ ਪੀਣ ਵਾਲੇ 'ਚ ਸੀਵਰੇਜ ਦਾ ਪਾਣੀ ਰਲਿਆ ਪਿਆ, ਬਿਮਾਰੀਆਂ ਦਾ ਘਰ। ਅੱਜ ਮੈਂ ਚੱਲੀ ਐ ਲਾਭੇ ਕੇ ਖੂਹ ਤੇ ਪਾਣੀ ਭਰ ਕੇ ਲੈ ਕੇ ਆਉਣੀ ਐ, ਸਾਫ ਸੁਥਰਾ ਪਾਣੀ, ਠੰਡਾ ਮਿੱਠਾ, ਉੱਥੋਂ ਲਿਆਉਣੀ ਤਵੜਾ ਭਰ ਕੇ।
ਜੇ ਅੱਜ ਕਿਤੇ ਰਨ ਟੱਕਰ ਗਈ ਨਾ, ਫਿਰ ਤਿੰਨ ਸੌ ਪੈਂਹਠ ਚਰਿੱਤਰ ਬਾਰੇ ਤਾਂ ਉਹਨੂੰ ਪੁੱਛ ਕੇ ਹਟਣਾ ਹਟਣਾ ਤੇ ਮਿਲ ਜੂਗੀ, ਮਿਲ ਜੂਗੀ।
ਮੈਨੂੰ ਤਾਂ ਲੱਗਦਾ ਇੱਕ ਮਿੰਟ ਜੀ। ਅੱਜ ਜੇ ਮੈਨੂੰ ਟੱਕਰ ਜੇ ਨਾ, ਤੇ ਅੱਜ ਫਿਰ ਮੈਂ ਦਿਨੇ ਭੰਬੂ ਤਾਰੇ ਦਿਖਾ ਦਿਆਂ। ਅੱਜ ਉਹਨੂੰ ਤਿੰਨ ਸੌ ਪੈਂਹਠ ਚਲਿੱਤਰ ਦਿਖਾਉਣੇ ਹੀ ਦਿਖਾਉਣੇ, ਮੇਰੀ ਵੀ ਅੜੀ ਹੈ। ਅੱਜ ਉਹਨੂੰ ਮੈਂ ਦੱਸੂ ਵੀ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਕੀ ਹੈ। ਅੱਜ ਦਿਖਾਉਂ ਦਿਨੇ ਭੰਬੂ ਤਾਰੇ। ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਮੈਨੂੰ ਘੜਾ ਚਕਾ ਕੇ, ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਚਿਰ ਹੋ ਗਿਆ ਘਰ ਤੋਂ ਆਈ ਨੂੰ, ਸ਼ੱਕ ਪੈ ਜੇ ਨਾ ਭਰਜਾਈ ਨੂੰ। ਖੰਭਾਂ ਤੋਂ ਖੰਭਾਂ ਤੋਂ ਬੀਬਾ ਬਣ ਜਾਂਦੀਆਂ ਡਾਰਾਂ। ਮੈਨੂੰ ਘੜਾ ਚਕਾ ਕੇ, ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਓਹੋ, ਅੱਜ ਤਾਂ ਲਾਭੇ ਕੀ ਮੋਟਰੀ ਦੂਰ ਹੋ ਗਈ। ਉਹ ਗੱਲ ਹੋ ਗਈ ਕਿ ਪੱਟ ਫੁੱਲ ਗਏ ਮਲਾਜੇਦਾਰਾ ਵੀ ਸਾਰਾ ਪਿੰਡ ਆ ਗਈ ਬਲ ਕੇ। ਓਹੋ, ਚੱਲ ਜੇ ਇਹਨੂੰ ਖਾਵੇ, ਪਹਿਲਾਂ ਆਪ ਪਾਣੀ ਪੀਵਾਂ। ਹਾਂ ਹਾਂ, ਪਾਣੀ ਕੀ ਹੈ, ਨਿਰੀ ਖੰਡ ਹੀ ਹੈ। ਹੋਰ ਪੀਣਾ ਨਾ ਹੁਣ ਪਾਣੀ ਦਾ ਧੌੜਾ ਪੜਾ। ਕੋਈ ਨਹੀਂ ਦੀਦਾ। ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਚਿਰ ਹੋ ਗਿਆ ਘਰ ਤੋਂ ਆਈ ਨੂੰ, ਸ਼ੱਕ ਪੈ ਨਾ ਜਾਵੇ ਭਰਜਾਈ ਨੂੰ। ਖੰਭਾਂ ਤੋਂ ਬੀਬਾ ਬਣ ਜਾਂਦੀਆਂ ਡਾਰਾਂ। ਮੈਨੂੰ ਘੜਾ ਚਕਾ ਕੇ, ਮੈਨੂੰ ਘੜਾ ਚਕਾ ਕੇ ਜਾਈ ਵਿੱਚ ਬਰਾ, ਖੜੀ ਆਵਾਜ਼ਾਂ ਮਾਰਾਂ। ਵੂ ਵੇ ਤੂੰ,
ਉਹ ਕਿਵੇਂ ਆ ਭਾਬੀਏ?
ਵੇ ਤੂੰ ਫੇਰ ਆ ਗਿਆ?
ਓਹੋ, ਫਿਰ ਆਉਣੇ ਸੀ ਹੁਣ। ਮੈਂ ਤੈਨੂੰ ਆਖਿਆ ਤਾਂ ਸੀਗਾ ਵੀ ਮੈਨੂੰ ਦੱਸ ਦੇ ਕਿ ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ।
ਹੂੰ
ਉਹ ਸਵਾਲ ਪੁੱਛਣਾ ਆ ਤੇ ਪੁੱਛ ਕੇ ਹੀ ਜਾਊਂਗਾ।
ਅੱਛਾ ਅੱਛਾ, ਅੱਜ ਪੁੱਛ ਕੇ ਜਾਏਗਾ ਤੂੰ।
ਹਾਂ, ਸਹੁੰ ਪਾਈ ਹੋਈ ਹੈ ਮੇਰੀ ਵੀ ਅੱਜ ਪੁੱਛ ਕੇ ਹੀ ਆਉਣਾ।
ਤੇਰੀ ਸਹੁੰ ਤਾਂ ਮੇਰੇ ਪਿਓ ਦਾ ਸਾਲਿਆ ਅੱਜ ਟੁੱਟੀ ਲੈ ਫਿਰ।
ਕੀ ਕਹਿਣੀ ਹੈ?
ਮੈਂ ਕਿਹਾ ਅੱਜ ਮੈਂ ਤੈਨੂੰ ਚਲਿੱਤਰ ਦੱਸ ਹੀ ਦੇਵਾਂ।
ਹਾਂ, ਬਸ ਜੇ ਤੂੰ ਦੱਸ ਦੇ ਤਾਂ ਸਾਰੇ ਹੱਲ ਹੋ ਜਾਣ, ਪਤਾ ਲੱਗ ਜੇ ਮੈਨੂੰ।
ਅੱਜ ਤੇਰੀ ਰੂਹ ਖੁਸ਼ ਕਰ ਦੂੰ ਮੈਂ ਚੰਦਰਿਆ।
ਅੱਛਾ, ਫੇਰ ਤਾਂ ਬਾਗੋ ਬਾਗ ਹੋ ਜੀਏ।
ਹਾਂ, ਦਿਲ ਬਾਗੋ ਬਾਗੋ ਹੋ ਜੂ।
ਹੋ ਜੂ ਹੋ ਜੂ।
ਹਾਂ, ਤਿਆਰ ਹੈ?
ਤਿਆਰਾਂ।
ਲੈ ਫਿਰ ਮੈਂ ਦੱਸਣ ਲੱਗੀ ਆ ਤੈਨੂੰ।
ਹਾਂ
ਲੈ ਫਿਰ ਤੂੰ ਤਿੰਨ ਸੌ ਪੈਂਹਠ ਚਲਿੱਤਰ ਪੁੱਛ ਕੇ ਹਟੇਗਾ?
ਹਾਂ, ਹੋਰ ਲੈ ਪੱਕੀ ਜ਼ਬਾਨ ਤੇ ਰਹੂੰਗਾ ਮੈਂ, ਮਰਦਾ ਫੇਰ ਵੀ।
ਪੱਕੀ ਗੱਲ ਐ? ਜਵਾਨ ਤੇ ਰਹੀ। ਲੈ ਫਿਰ ਤੌੜਾ ਚਕਾ ਫਿਰ। ਅੱਛਾ ਅੱਛਾ, ਮਰਦ ਐ ਤੂੰ, ਲੈ ਤੌੜਾ ਚਕਾ ਮੈਨੂੰ।
ਹਾਂ ਆ ਲੈ।
ਆ ਲੈ।
ਉਹ ਪ- ਉਹ ਆ ਕੀ ਹੋ ਗਿਆ?
ਵੇ ਭੱਜ ਕੇ ਆ ਜਾਓ, ਵੇ ਭੱਜ ਕੇ, ਵੇ ਚੌਰੇ ਨੇ ਮੇਰੀ ਇੱਜ਼ਤ ਲੁੱਟ ਲਈ, ਵੇ ਭੱਜ ਕੇ ਆ ਜਾਓ, ਵੇ ਮੁੰਡਿਓ, ਵੇ ਮੁੰਡਿਓ, ਬਚਾਓ ਬਚਾਓ, ਵੇ ਚੌਰੇ ਨੇ ਮੇਰੀ ਇੱਜ਼ਤ ਲੁੱਟ ਲਈ, ਬਚਾਓ ਬਚਾਓ।
ਓ ਭਾਬੀ ਇਹ ਚੁੱਪ ਕਰ ਤੂੰ, ਓ ਚੁੱਪ ਕਰ ਜਾ।
ਵੇ ਬਾਬਾ, ਵੇ ਮੈਂ ਜਾਉਂਦੀ ਮਰ ਗਈ, ਮੈਂ ਜਾਉਂਦੀ ਮਰ ਗਈ, ਮੈਂ ਮੈਂ ਜਾਉਂਦੀ ਮਰ ਗਈ, ਵੇ ਮੇਰੀ ਇੱਜ਼ਤ ਨੂੰ ਪੈ ਗਿਆ ਵੇ ਲੋਕੋ।
ਓ ਬੰਦੇ ਆ ਗਏ ਸਾਰੇ, ਚੁੱਪ ਕਰ ਜਾ।
ਵੇ ਕਾਕੂ, ਵੇ ਨਿੱਕਿਆ, ਵੇ ਲਾਭਿਆ, ਭੱਜ ਕੇ ਆ ਜਾਓ, ਵੇ ਚੌਰਾ ਮੈਨੂੰ ਚੁੰਬੜ ਗਿਆ, ਵੇ ਭੱਜ ਕੇ ਆ ਜਾਓ, ਵੇ ਭੱਜ ਕੇ, ਵੇ ਛੇਤੀ ਆ ਜਾਓ, ਮਰਨਿਓ ਛੇਤੀ ਆ ਜਾਓ। ਵੇ ਨਿੱਕਿਆ, ਵੇ ਲਾਭਿਆ, ਵੇ ਭੱਜ ਕੇ ਆ ਜਾਓ, ਚੌਰਾ ਚੁੰਬੜ ਗਿਆ, ਵੇ ਮੇਰੀ ਇੱਜ਼ਤ ਨੂੰ ਚੁੰਬੜ ਗਿਆ। ਮੇਰੇ ਪਿਓ ਦੇ ਸਾਲੇ ਦਾ ਹੁਣ ਡਰਦੇ ਦਾ ਮੂਤ ਵੀ ਨਿਕਲ ਗਿਆ। ਵੱਡਾ ਆਸ਼ਕ, ਇਹਨੂੰ ਅੱਜ ਮੈਂ ਦੱਸਦੀ ਆਂ। ਵੇ ਭੱਜ ਕੇ ਆ ਜਾਓ, ਵੇ ਭੱਜ ਕੇ ਆ ਜਾਓ। ਇਹ ਕਬੂਤਰ ਵਾਂਗੂ ਅੱਖਾਂ ਮੀਚਦਾ ਮੇਰੇ ਪਿਓ ਦਾ ਸਾਲਾ। ਵਿਆਹ ਵਿਆਹ ਚਿੰਟੂ, ਵੇ ਭੱਜ ਕੇ, ਵੇ ਚੌਰਾ ਮੇਰੀ ਇੱਜ਼ਤ ਨੂੰ ਪੈ ਗਿਆ, ਵੇ ਭੱਜ ਕੇ ਆ ਜਾਓ, ਵੇ ਭੱਜ ਕੇ, ਵੇ ਕਾਲਿਆ, ਵੇ ਸੁਖਦੇਵ, ਵੇ ਭੱਜ ਕੇ ਆ ਜਾਓ, ਵੇ ਭੱਜ ਕੇ, ਭੱਜ ਕੇ ਆ ਜਾਓ, ਵੇ ਭੱਜ ਕੇ ਆ ਜਾਓ, ਵੇ ਭੱਜ ਕੇ, ਵੇ ਭੱਜ ਕੇ ਆ ਜਾਓ।
ਫੜ ਲੈ,
ਵੇ ਛੱਡੋ, ਵੇ ਛੱਡੋ, ਵੇ ਕਿਉਂ ਮਾਰੀ, ਵੇ ਛੱਡੋ ਇਹਨੂੰ, ਛੱਡੋ, ਵੇ ਛੱਡ ਦਿਓ, ਵੇ ਛੱਡੋ, ਵੇ ਛੱਡੋ, ਵੇ ਛੱਡੋ, ਵੇ ਮਾਰੋਗੇ, ਵੇ ਛੱਡੋ, ਵੇ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਕੀ ਹੋ ਗਿਆ? ਛੱਡ ਓ, ਛੱਡ ਦੇ। ਕੀ ਹੋ ਗਿਆ ਚਾਚੀ?
ਵੇ ਗੱਲ ਤਾਂ ਸੁਣ ਲਓ, ਤੁਸੀਂ ਤਾਂ ਹੁਣ ਸਾਰੀ ਇਹਨੂੰ ਬਲੀ ਦਾ ਬੱਕਰਾ ਬਣਾਉਣ ਲੱਗ ਗਏ।
ਕੀ ਗੱਲ ਹੋ ਗਈ ਚਾਚੀ?
ਲੈ ਮੇਰੀ ਗੱਲ ਸੁਣ ਲਓ, ਵੇ ਮੇਰੀ ਗੱਲ ਸੁਣ ਲਓ ਪੁੱਤ, ਮੈਂ ਇੱਥੋਂ ਪਾਣੀ ਭਰਦੀ ਸੀਗੀ, ਤੌੜਿਆਂ ਸਮੇਤ ਮੇਰਾ ਪੈਰ ਤਿਲਕ ਗਿਆ, ਮੈਂ ਤਾਂ ਖੂਹ 'ਚ ਡਿੱਗ ਪਈ।
ਹਾਂ,
ਆ ਪਰਦੇਸੀ ਨੇ ਆ ਕੇ ਮੈਨੂੰ ਬਚਾਇਆ ਆਪਣੀ ਜਾਨ ਤੇ ਖੇਡ ਕੇ। ਇਹ ਤਾਂ ਮੈਂ ਧੰਨਵਾਦ ਕਰਦੀ ਹਾਂ ਪੁੱਤ, ਇਹਨੂੰ ਮਾਰੋ ਨਾ।
ਧੰਨਵਾਦ ਤੇਰਾ ਪਰਦੇਸੀਆ, ਤੂੰ ਸਾਡੀ ਚਾਚੀ ਨੂੰ ਬਚਾਇਆ। ਤੇਰਾ ਅਸੀਂ ਸਨਮਾਨ ਕਰਾਂਗੇ ਪੰਚਾਇਤ ਕੰਨੀਓ, ਠੀਕ ਆ?
ਠੀਕ
ਚਾਚੀ, ਸੱਟ ਤਾਂ ਨਹੀਂ ਵੱਜੀ ਤੇਰੇ?
ਬਸ ਪੁੱਤ, ਜਿਉਂਦਾ ਰਵੇ, ਇਹਨੇ ਬਚਾ ਲਿਆ ਮੈਨੂੰ। ਮੈਂ ਤਾਂ ਬਸ ਰੱਬ ਨੂੰ ਹੱਥ ਲਾ ਕੇ ਮੁੜੀ ਆ ਕਿ ਮੈਂ ਤਾਂ ਮਰ ਗਈ ਸੀਗੀ। ਚਲੋ ਪੁੱਤ, ਫਿਰ ਇਹਨੂੰ ਪੰਚਾਇਤ ਘਰ ਲੈ ਚਲੋ।
ਚਲੋ, ਬਹੁਤ ਵਧੀਆ। ਹਾਂ,
ਹਾਂ, ਲੈ
ਚੱਲ ਫਿਰ ਭੋਲਾ, ਚੱਲ ਹੀ
ਚਲੋ ਚਲੋ ਚਲੋ
ਚੱਲ ਚੱਲ ਪਰਦੇਸ ਗਏ।
ਚੱਲਦੇ ਆਂ ਫਿਰ।
ਚਲੋ ਚਲੋ।
ਆ ਜਾਓ ਜੀ।
ਦੇਖੀ ਜਾਈ ਪੁੱਤ, ਅੱਜ ਤੇਰਾ ਸਨਮਾਨ ਮੈਂ ਕਰਾਉਣੀ ਹੈਗੀ। ਲੈ ਪੁੱਤ ਆ ਜਾਓ। ਡਰਿਆ ਖੜਾ।
ਆਓ ਜੀ, ਬਹੁਤ ਬਹੁਤ ਧੰਨਵਾਦ ਆ ਮੁੰਡੇ ਨੂੰ, ਚਾਚੇ ਜੀ ਜਿਹੜੀ ਸਾਡੀ ਦੀ ਜਾਨ ਬਚਾਤੀ ਤੈਂ, ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਪਰਦੇਸੀਆ, ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਜੀ, ਧੰਨਵਾਦ ਜੀ,
ਆਜੋ ਆਜੋ, ਉਰੇ ਆਜੋ।
ਨਾਮ ਦਿਓ ਜੀ, ਨਾਮ।
ਲੈ ਪਰਦੇਸੀਆ, ਤੂੰ ਸਾਡੀ ਚਾਚੀ ਦੀ ਜਾਨ ਬਚਾਈ, ਸਾਡੀ ਪੰਚਾਇਤ ਵੱਲੋਂ ਤੈਨੂੰ ਇਕਵੰਜਾ ਸੌ ਰੁਪਇਆ ਇਨਾਮ ਆ।
ਥਾਲੀ ਲਾ ਦੇ।
ਧੰਨਵਾਦ ਜੀ। ਚਾਚੀ ਦਾ ਵੀ ਧੰਨਵਾਦ ਜੀ।
ਬਹੁਤ ਬਹਾਦਰੀ ਵਾਲਾ ਕੰਮ ਕੀਤਾ ਜੀ।
ਚੰਗਾ ਚਾਚੀ ਜੀ, ਅਸੀਂ ਚੱਲੇ।
ਚੰਗਾ ਪੁੱਤ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀ ਦੇਵੇ, ਤੁਹਾਡੇ ਕੰਮ 'ਚ ਵਾਧਾ ਪਾਵੇ। ਜਾਓ ਪੁੱਤ, ਕਰੋ ਕੰਮ ਆਪਦਾ। ਸ਼ਾਬਾਸ਼ ਏ ਤੁਹਾਡੀ, ਸ਼ਾਬਾਸ਼ ਏ।
ਪੈਰੀ ਹੱਥ ਵੀ ਲਾਈ ਜਾਂਦੇ।
ਜਿਉਂਦੇ ਵਸਦੇ ਰਹੋ। ਆਏ ਆ ਇੱਜ਼ਤ ਮੇਰੀ ਪਿੰਡ 'ਚ। ਜਿਹੜੀਆਂ ਤੇਰੇ ਦਿਲ 'ਚ ਆ ਨਾ, ਉਹ ਮੇਰੇ ਨੌਹਾਂ 'ਚ ਹੈ।
ਹਾਂ, ਠੀਕ ਹੈ ਤਾਈ।
ਐਵੇਂ ਨਾ ਜਾਣੀ ਠਿੱਠਰੀ ਆ। ਹਾਂ, ਡੰਡੀ ਰਗੜ ਚੜ ਮੋਟਰਸਾਈਕਲ ਤੇ।
ਨਹੀਂ ਨਹੀਂ, ਜਾਣਾ ਚਾਚੀ, ਜਾਣਾ।
ਖੜ ਜਾ, ਕਿੱਕਣਾ ਮਾਰੀ, ਖੜ ਜਾ, ਬੰਦ ਕਰ ਇਹਨੂੰ।
ਕਿਵੇਂ ਚਾਚੀ?
ਹੁਣ ਕਿਵੇਂ ਆ ਗਈ ਬੁੱਲਾਂ ਤੇ ਚਾਚੀ? ਪਹਿਲਾਂ ਕੀ ਆਦਾ ਸੀ?
ਨਹੀਂ ਨਹੀਂ ਚਾਚੀ, ਅੱਜ ਤੋਂ ਬਾਅਦ ਮੈਂ ਕਦੇ ਕਿਸੇ ਨੂੰ ਵੀ ਭਾਬੀ ਨਹੀਂ ਕਹਿੰਦਾ। ਮੈਂ ਸਾਰੀਆਂ ਜਿੰਨੀਆਂ ਜਨਾਨੀਆਂ ਔਰਤਾਂ, ਉਹਨਾਂ ਦਾ ਮੈਂ ਸਤਿਕਾਰ ਕਰਿਆ ਕਰੂੰਗਾ, ਸਾਰੀਆਂ ਨੂੰ ਚਾਚੀਆਂ ਹੀ ਕਿਹਾ ਕਰੂੰਗਾ।
ਆ ਗਈ ਨਾ ਧਰਨ ਟਿਕਾਣੇ।
ਹਾਂ, ਆ ਗਈ।
ਤਿੰਨ ਸੌ ਪੈਂਹਠ ਚ ਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ, ਹੁਣ ਤਾਂ ਨਹੀਂ ਕਹਿੰਦਾ।
ਨਾ, ਹੁਣ ਨਹੀਂ ਮੈਂ ਕਹਿੰਦਾ ਕਦੇ ਵੀ ਜ਼ਿੰਦਗੀ 'ਚ ਵੀ ਨਹੀਂ ਕਹਿੰਦਾ।
ਇਹ ਤਾਂ ਇੱਕ ਨਿੱਕੀ ਚਲਿੱਤਰੀ ਸੀ, ਜੇ ਆਖੇ ਤਾਂ ਚਲਿੱਤਰ ਦਿਖਾਵਾਂ?
ਨਾ ਨਾ ਨਾ, ਦੇਖੀ ਚਾਚੀ, ਚਲਿੱਤਰ ਨਾਲ ਤਾਂ ਪਤਾ ਹੀ ਨਹੀਂ ਕੀ ਕੁਛ ਹੋ ਜਾਊਗਾ। ਠੀਕ ਹੈ, ਇਹ ਤਾਂ ਚਲਿੱਤਰੀ ਨੇ ਮੈਨੂੰ ਬਾਣੀ ਪਾਤਾ ਸੀ, ਮੈਨੂੰ ਤਾਂ ਐਂ ਲੱਗਿਆ ਵੀ ਮੈਨੂੰ ਦੌਰਾ ਪਊਗਾ ਉੱਥੇ, ਪਰ ਮੇਰੀ ਜਾਨ ਬਚ ਗਈ। ਮੇਰਾ ਤਾਂ ਵਿੱਚ ਪਿਸ਼ਾਬ ਕਢਾਤਾ।
ਜੇ ਇਰਾਦਾ ਤਾਂ ਦਿਖਾ ਦੇਣੀ ਹੈ ਚਲਿੱਤਰ।
ਨਾ ਨਾ ਨਾ, ਮਾਫ ਕਰ ਬਸ ਚਾਚੀ।
ਹਾਂ, ਸਤਿਕਾਰ ਕਰਿਆ ਕਰ ਹਰੇਕ ਔਰਤ ਦਾ।
ਠੀਕ ਹੈ, ਅੱਜ ਤੋਂ ਬਾਅਦ ਚਾਚੀ ਮੈਂ ਸਾਰਿਆਂ ਨੂੰ ਚਾਚੀ ਆਖਿਆ ਕਰੂੰ।
ਹਾਂ ਹਾਂ, ਫਿਰ ਕੰਨ ਫੜ ਲਾ ਦੇ ਤੇ ਕਹਿ ਮੈਥੋਂ ਗਲਤੀ ਹੋ ਗਈ।
ਹਾਂ ਹਾਂ, ਮੈਥੋਂ ਗਲਤੀ ਹੋ ਗਈ। ਅੱਜ ਤੋਂ ਬਾਅਦ ਮੈਂ ਸਾਰੀਆਂ ਔਰਤਾਂ ਦਾ ਸਤਿਕਾਰ ਕਰਿਆ ਕਰੂੰ ਤੇ ਸਾਰੀਆਂ ਨੂੰ ਚਾਚੀ ਆਖਿਆ ਕਰੂੰ।
ਭੈਣ ਨੂੰ ਭੈਣ ਕਹਿਣਾ ਹੈ, ਮਾਂ ਨੂੰ ਮਾਂ ਕਹਿਣਾ ਹੈ, ਸਭ ਦਾ ਸਤਿਕਾਰ ਕਰੋ।
ਹਾਂ, ਮਾਂ ਕਹਿਣਾ ਹੈ। ਸਭ ਦਾ ਸਤਿਕਾਰ ਕਰੋ। ਹਾਂ ਜੀ, ਇਹ ਵੀ
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਹਾਂ ਪੁੱਤ, ਚੰਗੀ ਗੱਲ ਨੂੰ ਪੱਲੇ ਬੰਨ ਲਾ, ਮਾੜੀ ਨੂੰ ਉੱਥੇ ਛੱਡ ਦੀ।
ਰਜਾਨ। ਹਾਂ, ਛੱਡ ਦੀ।
ਜਾ ਫਿਰ ਜਾਣ ਜੋਗਿਆ, ਜਾ, ਤੈਨੂੰ ਬਖਸ਼ਿਆ ਅੱਜ।
ਹਾਂ ਜੀ, ਹਾਂ ਜੀ, ਚੰਗਾ ਜੀ। ਹੁਣ ਇਹ ਵੀਡੀਓ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ, ਠੀਕ ਹੈ? ਕਿਉਂਕਿ ਅਸੀਂ ਬਣਾਈ ਇਹ ਐਂ ਸੀ ਵੀ ਜਿਹੜੀ ਮਾਂ ਲੱਗਦੀ ਉਹਨੂੰ ਮਾਂ ਕਹੋ ਤੇ ਚਾਚੀ ਨੂੰ ਚਾਚੀ ਕਹੋ, ਤਾਈ ਨੂੰ ਤਾਈ ਕਹੋ, ਭੈਣ ਨੂੰ ਭੈਣ ਕਹੋ।
ਕੀ ਹਾਲ ਹੈ ਜੀ?
ਜਿਹੜਾ ਜਿਹੜੇ ਰਿਸ਼ਤੇ ਬਣਾਏ ਗਏ ਆ ਨਾ, ਉਹ ਇਸੇ ਵਾਸਤੇ ਹੀ ਬਣਾਏ ਗਏ, ਉਹਨਾਂ ਨੂੰ ਸਮਝਿਆ ਕਰੋ, ਠੀਕ ਹੈ? ਐਂ ਨਹੀਂ ਹੁੰਦਾ ਵੀ ਆਪਾਂ ਜੇ ਕੋਈ ਚਾਚੀ ਲੱਗਦੀ ਉਹਨੂੰ ਭਰਜਾਈ ਬਣਾ ਲਈਏ ਤੇ ਉਹਦੇ ਨਤੀਜੇ ਕੀ ਨਿਕਲਦੇ, ਇਹ ਤੁਹਾਡੇ ਸਾਹਮਣੇ ਹੈ। ਵੀਡੀਓ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਤੁਸੀਂ ਦੱਸ ਦਿਓ। ਧੰਨਵਾਦ।